ਇੱਥੇ ਮੇਰੇ ਮੇਰਾ ਨਾਮ ਮਨੀਸ਼ ਆ।
ਇੱਕ ਕੀ ਨਾਮ ਭਾਈ ਤੁਹਾਡਾ? ਇੱਕ ਮਿੰਟ ਭਾਈ। ਹਾਂਜੀ
ਇੱਥੇ ਮੇਰੇ ਸਿਸਟਰ ਨੂੰ ਲੈ ਕੇ ਆਏ ਸੀ, ਪਤਾ ਨਹੀਂ ਕਿਸ ਕੇਸ 'ਚ ਲੈ ਕੇ ਆਏ। ਮੈਂ ਆਇਆ, ਉੱਥੇ ਦੋ ਮੁੰਡੇ ਅੰਦਰ ਸਾਡੀ ਰੈਗਿੰਗ ਕਰਦੇ ਪਏ ਸੀਗੇ ਤੇ ਜਦੋਂ ਉਹਨਾਂ ਨੂੰ ਹਟਾਇਆ ਤੇ ਉਹਨਾਂ ਨੇ ਸਾਨੂੰ ਗਾਲ ਮੰਦਾ ਕੱਢਿਆ ਤੇ ਫਿਰ ਸਾਡੇ ਨਾਲ ਉਹ ਹੋਇਆ।
ਹਾਂਜੀ।
ਇਹ ਮੇਰੀ ਭੈਣ ਦੀ ਆਪਣੀ ਵੀਡੀਓ ਬਣਾ ਰਿਹਾ ਸੀਗਾ ਤੇ ਬਣਾ ਕੇ ਪਤਾ ਨਹੀਂ ਕਿਹਨੂੰ ਪਾ ਰਿਹਾ, ਕਿਹਨੂੰ ਨਹੀਂ ਪਾ ਰਿਹਾ, ਸਾਡੀ ਰੈਗਿੰਗ ਕਰਦਾ ਪਿਆ ਆ।
ਤੇ ਬੰਦਾ ਕੌਣ?
ਮੈਂ ਪੂਜਾ ਦੀ ਸਿਸਟਰ ਆ।
ਹਾਂਜੀ।
ਨਿਤਿਸ਼ ਕਈ ਸਾਰਾ ਕੁਝ ਸ਼ਰੇਆਮ ਕਰਵਾ ਰਿਹਾ, ਕੋਈ ਉਹਦੇ ਤੇ ਕਿਸੇ ਦੀ ਕਾਰਵਾਈ ਨਹੀਂ ਹੋ ਰਹੀ।
ਨੀਤੀਸ਼ ਕੌਣ ਹੈ ਜੀ? ਨੀਤੀਸ਼ ਕੌਣ ਹੈ?
ਨਿਤਿਸ਼ ਕਈ ਹੈ ਜਿਹੜਾ ਟਰੈਵਲ ਏਜੰਟ ਜਲੰਧਰ ਦਾ, ਜਿਹਦੇ ਤੇ ਖਰੇ ਕਿੰਨੇ ਕੁ ਪਰਚੇ ਨੇ, ਜਿਹੜੇ ਅਣਗਿਣਤ ਪਰਚੇ ਨੇ।
ਜਲੰਧਰ ਉਹਦਾ ਹੁਣ ਵੀ ਆਫਿਸ ਚੱਲਦੇ ਪਏ, ਫਗਵਾੜਾ ਉਹਨਾਂ ਦੇ ਐਫ।
ਸਾਗਰ
ਇੱਕ ਮਿੰਟ ਭਾਜੀ।
ਜਲੰਧਰ ਪੁਲਿਸ ਵੱਲੋਂ ਦੋ ਠੱਗ ਏਜੰਟਾਂ ਨੂੰ ਕੀਤਾ ਕਾਬੂ, ਮੋਬਾਈਲ ਤੇ ਫੋਟੋ ਖਿੱਚਣ ਵਾਲੇ ਨੌਜਵਾਨਾਂ ਦਾ ਚੜ੍ਹਿਆ ਕੁਟਾਪਾ। ਕੁਝ ਠੱਗ ਲੋਕਾਂ ਵੱਲੋਂ ਇਮੀਗ੍ਰੇਸ਼ਨ ਕੰਪਨੀ ਬਣਾ ਕੇ ਭੋਲੇ ਭਾਲੇ ਲੋਕਾਂ ਨਾਲ ਲੱਖਾਂ ਕਰੋੜਾਂ ਦੀਆਂ ਠੱਗੀਆਂ ਮਾਰੀਆਂ ਜਾਂਦੀਆਂ ਹਨ। ਕੱਲ੍ਹ ਜਲੰਧਰ ਪੁਲਿਸ ਵੱਲੋਂ ਅਜਿਹੇ ਹੀ ਦੋ ਠੱਗ ਏਜੰਟਾਂ ਨੂੰ ਲੁਧਿਆਣਾ ਤੋਂ ਗ੍ਰਿਫਤਾਰ ਕੀਤਾ ਗਿਆ। ਇਸ ਦੌਰਾਨ ਉੱਥੇ ਜ਼ੋਰਦਾਰ ਹੰਗਾਮਾ ਹੋ ਗਿਆ, ਜਦੋਂ ਇੱਕ ਅਣਜਾਣ ਨੌਜਵਾਨ ਵੱਲੋਂ ਆਪਣੇ ਮੋਬਾਈਲ ਵਿੱਚ ਫੋਟੋ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਦੋ ਮਹਿਲਾਵਾਂ ਅਤੇ ਇੱਕ ਵਿਅਕਤੀ ਵੱਲੋਂ ਇਹ ਕਹਿੰਦੇ ਉਸ ਨੌਜਵਾਨ ਦੀ ਬੁਰੀ ਤਰੀਕੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਕਿ ਉਹ ਨੌਜਵਾਨ ਉਨ੍ਹਾਂ ਠੱਗਾਂ ਏਜੰਟਾਂ ਦਾ ਹੀ ਸਾਥੀ ਹੈ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ।
ਨਾ ਇੱਕ ਕੀ ਨਾਮ ਭਾਈ ਤੁਹਾਡਾ?
ਇੱਥੇ ਮੇਰੇ ਮੇਰਾ ਨਾਮ ਮਨੀਸ਼ ਆ।
ਇੱਕ ਮਿੰਟ ਭਾਜੀ। ਹਾਂਜੀ
ਇੱਥੇ ਮੇਰੇ ਸਿਸਟਰ ਨੂੰ ਲੈ ਕੇ ਆਏ ਸੀ, ਪਤਾ ਨਹੀਂ ਕਿਸ ਕੇਸ 'ਚ ਲੈ ਕੇ ਆਏ। ਮੈਂ ਆਇਆ, ਉੱਥੇ ਦੋ ਮੁੰਡੇ ਅੰਦਰ ਸਾਡੀ ਰੈਗਿੰਗ ਕਰਦੇ ਪਏ ਸੀਗੇ ਤੇ ਜਦੋਂ ਉਹਨਾਂ ਨੂੰ ਹਟਾਇਆ ਤੇ ਉਹਨਾਂ ਨੇ ਸਾਨੂੰ ਗਾਲ ਮੰਦਾ ਕੱਢਿਆ ਤੇ ਫਿਰ ਸਾਡੇ ਨਾਲ ਉਹ ਹੋਇਆ।
ਹਾਂਜੀ।
ਇਹ ਮੇਰੀ ਭੈਣ ਦੀ ਆਪਣੀ ਵੀਡੀਓ ਬਣਾ ਰਿਹਾ ਸੀਗਾ ਤੇ ਬਣਾ ਕੇ ਪਤਾ ਨਹੀਂ ਕਿਹਨੂੰ ਪਾ ਰਿਹਾ, ਕਿਹਨੂੰ ਨਹੀਂ ਪਾ ਰਿਹਾ, ਸਾਡੀ ਰੈਗਿੰਗ ਕਰਦਾ ਪਿਆ ਆ।
ਤੇ ਬੰਦਾ ਕੌਣ ਕੌਣ ਸੀ ਬੰਦਾ ਇਹ?
ਪਤਾ ਅਸੀਂ ਨਹੀਂ ਜਾਣਦੇ, ਦੋ ਘੰਟੇ ਤੋਂ ਘੱਟੋ ਘੱਟ ਸਾਡੇ ਮਗਰ ਲੱਗਾ, ਰੈਗਿੰਗ ਕਰ ਰਿਹਾ।
ਤੇ ਇਹ ਇਹ ਫੋਨ ਤੇ ਰਿਪੋਰਟ ਵੀ ਦੇ ਰਹੇ, ਫੜ ਲਿਆ ਮੈਨੂੰ ਉਦਾਂ ਉਦਾਂ ਤੁਹਾਡੇ ਤੇ ਫੋਨ ਤੇ।
ਹਾਂਜੀ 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 ਸਾਰਾ ਫੋਨ ਤੇ ਰਿਪੋਰਟ ਇਕੱਲੇ ਇਕੱਲੇ ਬੰਦੇ ਨੂੰ ਦੇ ਰਿਹਾ ਮਿੰਟ ਮਿੰਟ ਬਾਅਦ ਕਿ ਆਹ ਹੋ ਰਿਹਾ ਆ।
ਫਿਰ ਕਹਿੰਦਾ ਵੀ ਪਿਆ ਇਹਨਾਂ ਨੇ ਫੜ ਲਿਆ ਵਾ
ਉਹਨਾਂ ਨੇ
ਇੱਕ ਮਿੰਟ ਜੀ।
ਮੈਨੂੰ।
ਫੜ ਲਿਆ ਆ, ਹੁਣ ਜਲੰਧਰ ਲੈ ਕੇ ਚੱਲੇ ਆ।
ਕੀ ਕੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ ਹੁਣ?
ਹਾਂਜੀ, ਪੂਰੀ ਪੂਰੀ ਕਾਰਵਾਈ ਦੀ ਮੰਗ ਕਰਦੇ ਆ। ਇਹ ਬੰਦੇ ਨੂੰ ਅੰਦਰ ਬਿਠਾਇਆ ਜਾਵੇ। ਕਿਹਨੂੰ ਇਹ ਕਿਹਦੇ ਕਹਿਣ ਤੇ ਇੱਥੇ ਆਇਆ, ਕਿਹਦੇ ਕਹਿਣ ਤੇ ਵੀਡੀਓ ਬਣਾ ਰਿਹਾ?
ਮੈਟਰ ਕੀ ਸੀਗਾ? ਆਪਾਂ ਥਾਣੇ ਆਏ।
ਮੈਟਰ ਭਾਜੀ ਸਾਨੂੰ ਕੁਝ ਨਹੀਂ ਪਤਾ। ਮੇਰੇ ਸਿਸਟਰ ਨੂੰ ਇੱਥੇ ਲੈ ਕੇ ਆਏ ਸੀ ਥਾਣੇ 'ਚ ਤੇ ਉਹਦੇ ਰਿਕਾਰਡਿੰਗ ਸਰ ਸਾਨੂੰ ਕੋਈ ਕਲੀਅਰ ਨਹੀਂ ਕੀਤਾ ਗਿਆ ਆ, ਸਾਨੂੰ ਕੋਈ ਵੀ ਨਹੀਂ ਕੀਤਾ ਗਿਆ। ਉਹਨੂੰ ਜਲੰਧਰ ਲੈ ਕੇ ਗਏ ਆ। ਇਹ ਉਦੋਂ ਦਾ ਆ ਕੇ ਵੀਡੀਓ ਬਣਾਉਣ ਲੱਗਾ ਆ।
ਅੱਛਾ ਜੀ।
ਹਰ ਸਾਨੂੰ ਕੁਝ ਵੀ ਨੋਟਿਸ ਨਹੀਂ ਹੈ, ਕੁਝ ਨਹੀਂਗਾ।
ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਹੈਗਾ।
ਓਕੇ ਜੀ,
ਸਿਰਫ ਪੂਜਾ ਦੇ ਨਾਂ ਤੇ ਕੰਪਲੇਂਟ ਆ, ਐਫ ਆਈ ਦਰਜ ਹੋਈ ਆ। ਕੌਣ ਆ ਪੂਜਾ, ਕੌਣ ਨਹੀਂ ਹੈਗੀ, ਨਾ ਸਾਨੂੰ ਕੋਈ ਐਫ ਆਈ ਨੰਬਰ ਦੇ ਰਿਹਾ, ਨਾ ਸਾਨੂੰ ਕੰਪਲੇਂਟਰ ਦਾ ਕੋਈ ਦੇ ਰਿਹਾ ਨਾ।
ਕਰਕੇ ਲੈ ਕੇ ਗਏ ਜਾਂ ਵੈਰੀਫਾਈ ਕਰਨ ਲਈ ਲੈ ਕੇ ਗਏ?
ਨਹੀਂ, ਸਿਰਫ ਵੈਰੀਫਾਈ ਕਰਨੀ ਲੈ ਕੇ ਆਇਆ ਬੰਦਾ।
ਵੈਰੀਫਾਈ ਕਰਨ ਲੈ ਕੇ ਗਏ ਆ।
ਉਹਨਾਂ ਨੇ ਭੇਜਿਆ ਹੋਇਆ ਆਪਣਾ ਬੰਦਾ, ਜਿਨ੍ਹਾਂ ਨੇ ਵੀ ਇੱਥੇ ਭੇਜਿਆ ਆ।
ਲੱਗਦਾ ਲੱਗਦਾ ਵੀ ਧੱਕਾ ਹੋ ਰਿਹਾ ਉਹਨਾਂ
ਪੂਰਾ ਧੱਕਾ ਹੋ ਰਿਹਾ, ਪੂਰਾ ਧੱਕਾ ਹੋ ਰਿਹਾ ਆ।
ਧੱਕਾ ਹੋ ਰਿਹਾ
ਸਾਡੀ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ।
ਓਕੇ ਜੀ, ਓਕੇ ਜੀ, thank you.
ਇਹ ਉਲਟ
ਧੱਕਾ। ਮੇਰਾ ਨਾਮ ਪੂਨਮ ਹੈ, ਮੈਂ ਪੂਜਾ ਦੀ ਸਿਸਟਰ ਆ।
ਹਾਂਜੀ ਹਾਂਜੀ।
ਨਿਤਿਸ਼ ਕਈ ਸਾਰਾ ਕੁਝ ਸ਼ਰੇਆਮ ਕਰਵਾ ਰਿਹਾ, ਕੋਈ ਉਹਦੇ ਤੇ ਕਿਸੇ ਦੀ ਕਾਰਵਾਈ ਨਹੀਂ ਹੋ ਰਹੀ।
ਨੀਤੀਸ਼ ਕੌਣ ਹੈ ਜੀ? ਨੀਤੀਸ਼ ਕੌਣ ਹੈ?
ਨਿਤਿਸ਼ ਕਈ ਹੈ ਜਿਹੜਾ ਟਰੈਵਲ ਏਜੰਟ ਜਲੰਧਰ ਦਾ, ਜਿਹਦੇ ਤੇ ਖਰੇ ਕਿੰਨੇ ਕੁ ਪਰਚੇ ਨੇ, ਜਿਹੜੇ ਅਣਗਿਣਤ ਪਰਚੇ ਨੇ।
ਜਲੰਧਰ ਉਹਦਾ ਹੁਣ ਵੀ ਆਫਿਸ ਚੱਲਦੇ ਪਏ, ਫਗਵਾੜਾ ਉਹਨਾਂ ਦੇ ਐਫ।
ਇੱਕ ਮਿੰਟ ਭਾਜੀ।
ਸਾਗਰ ਉਹਦਾ ਉਹਦਾ ਇੱਕ ਬੰਦਾ ਨਹੀਂ ਗਿਆ, ਤੈਨੂੰ ਹਲੇ ਕੁਝ ਦਿਨ ਪਹਿਲਾਂ ਹੀ ਅਰੈਸਟ ਪਈ ਔਰ ਉਹ ਜੇਲ੍ਹ ਦੇ ਵਿੱਚ ਹੈਗਾ ਵੈ।
ਅੱਛਾ, ਤੁਸੀਂ ਟਰੈ-
ਸਾਗਰ ਸਾਗਰ ਨਾਮ ਤੇ ਕਿੰਨੇ ਜ਼ਿਆਦਾ ਪਰਚੇ ਪਏ ਆ। ਅੱਜ ਉਹ ਬਿਲਕੁਲ ਬੁ- ਦਫ਼ਤਰ ਦੇ ਅੱਗੇ ਥਾਣੇ 'ਚ ਵੀ ਅੱਜ ਘੁੰਮ ਕੇ ਗਿਆ, ਕਿਸੇ ਪੁਲਿਸ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਕਿਉਂ ਨਹੀਂ ਕੀਤੀ?
ਨਹੀਂ, ਤੁਸੀਂ ਇੱਕ ਮਿੰਟ, ਤੁਸੀਂ ਟਰੈਵਲ ਏਜੰਟ ਮੈਡਮ, ਤੁਸੀਂ ਟਰੈਵਲ ਏਜੰਟ ਤੁਸੀਂ ਟਰੈਵਲ ਏਜੰਟ ਦੀ ਗੱਲ ਕੀਤੀ, ਪੁਲਿਸ ਵਾਲਿਆਂ ਦਾ ਇਹ ਕਹਿਣਾ ਸੀਗਾ ਮਤਲਬ ਦੋ ਬੰਦੇ ਪਕੜੇ ਨੇ, ਲੱਖਾਂ ਦੀ ਠੱਗੀ ਕੀਤੀ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਔਰ ਉੱਥੇ ਕਿਡਨੈਪ ਵੀ ਅਮਿਤ ਨੂੰ ਵੀ ਕੀਤਾ ਗਿਆ ਅੱਜ, ਉਹਨੂੰ ਮੈਂ ਬਚਾਇਆ ਵੈ।
ਪ੍ਰੂਫ ਕਰਕੇ ਦਿਖਾਣ ਕਿੱਥੇ ਠੱਗੀ ਕੀਤੀ ਹੈ। ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈਗਾ, ਕੋਈ ਪ੍ਰੂਫ ਨਹੀਂ ਹੈਗਾ ਅਸੀਂ ਨਾ ਕੀਤੀ ਹੈ ਠੱਗੀ। ਜਿਹਨੇ ਕੀਤੀ ਹੈ ਉਹ ਸ਼ਰੇਆਮ ਕਰਦਾ, ਨਿਤਿਸ਼ ਕਹੀ ਕਰਦਾ ਹੈ। ਔਰ ਉੱਤੇ ਕਦੀ ਵੀ ਕੋਈ ਵੀ ਅਰੈਸਟ ਨਹੀਂ ਪਈ ਹਾਲੇ ਤੱਕ।
ਉਸ ਬੰਦੇ ਦੇ ਉਸ ਬੰਦੇ ਦੇ ਨਿਤਿਸ਼ ਘਈ ਤੇ।
ਕੀ ਮਾਮਲਾ ਕੀ ਹੈ?
ਜਲੰਧਰ ਦੀ ਪੁਲਿਸ ਆਈ ਹੈ, ਕੀ ਮਾਮਲਾ ਕੀ ਹੈ ਵੀ ਜਿਹੜੀ ਜਲੰਧਰ ਦੀ ਪੁਲਿਸ ਆ ਰਹੀ ਹੈ?
ਸਾਨੂੰ ਮੌਕੇ ਤੇ ਜੇ ਕਿਸੇ ਇਨਫੋਰਮੇਸ਼ਨ ਪ੍ਰੋਵਾਈਡ ਹੋਈ ਸੀ ਵੀ ਇੱਥੇ ਕੋਈ ਆਪਸ 'ਚ ਦੋ ਪਾਰਟੀ ਸਕਫਲ ਹੋ ਰਿਹਾ ਆਪਸ ਦੇ ਵਿੱਚ, ਕੋਈ ਪੁਲਿਸ ਪਾਰਟੀ ਆਈ ਹੋਈ ਹੈ ਇੱਥੇ, ਤਾਂ ਅਸੀਂ ਮੌਕੇ ਦੇ ਉੱਪਰ ਪਹੁੰਚ ਕੇ ਵੈਰੀਫਾਈ ਕੀਤਾ, ਚੌਂਕੀ ਲੈ ਕੇ ਆਏ ਇਹਨਾਂ ਨੂੰ ਵੈਰੀਫਾਈ ਕਰਨ ਦੇ ਰਿਗਾਰਡਿੰਗ। ਤੇ ਜਿਹੜਾ ਇੱਥੇ ਕੋਈ ਵੀ ਇਦਾਂ ਦੀ ਗੱਲ ਸਾਹਮਣੇ, ਇਹਦੇ ਵਿੱਚ ਮੇਨ ਐਫ ਆਈ ਆਰ ਦਰਜ ਹੋਈ ਹੈ ਸਤਾਈ ਨੰਬਰ, ਜੋ ਡਿਵੀਜ਼ਨ ਨੰਬਰ ਚਾਰ ਜਲੰਧਰ ਦੀ ਹੈ, ਜੋ ਉੱਥੋਂ ਦੀ ਪੁਲਿਸ ਪਾਰਟੀ ਇੱਥੇ ਮੌਕੇ ਤੇ ਆਈ ਹੈ, ਜੋ ਮੈਟਰ ਨੂੰ ਕਲੀਅਰ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ, ਜੋ ਜਿਹਦੇ ਮੁਕੱਦਮੇ 'ਚ ਨੋਮੀਨੇਟਡ ਨੇ ਦੋਨੋਂ ਇਹ।
ਕੀ ਇੱਕ ਕੱਲ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਲੋਕ ਆ ਜਿਹੜੇ ਜਿਹੜੇ ਬੰਦੇ ਨੂੰ ਤੁਸੀਂ ਅਰੈਸਟ ਕੀਤਾ ਜਲੰਧਰ ਪੁਲਿਸ ਨੇ, ਉਹਨਾਂ ਨੂੰ ਜਿਹੜਾ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ ਵੀਡੀਓ ਦੇ ਵਿੱਚ, ਉਹ ਕੀ ਮੈਟਰ ਹੈ?
ਉਹਨਾਂ ਵੱਲੋਂ ਉਹਨਾਂ ਵੱਲੋਂ ਜੀ ਉਹਨਾਂ ਵੱਲੋਂ ਅਸੀਂ ਕੰਪਲੇਂਟ ਲਈ ਹੈ ਜੀ, ਕੰਪਲੇਂਟ ਲਈ ਹੈ, ਉਹਨੂੰ ਵੈਰੀਫਾਈ ਕਰ ਰਹੇ ਹਾਂ ਵੀ ਉਹ ਇਸੇ ਰਿਗਾਰਡਿੰਗ ਇਹਨਾਂ ਦੇ ਕੰਪਲੇਨੈਂਟ ਵੀ ਹੋ ਸਕਦੇ ਆ, ਜੋ ਉਹਨਾਂ ਦੇ ਪਿੱਛੇ ਲੱਗੇ ਹੋ ਸਕਦੇ ਅਰੈਸਟ ਕਰਨ ਦੇ ਲਈ, ਬਟ ਜੋ ਚੀਜ਼ ਕਲੀਅਰ ਹੋ ਰਹੀ ਹੈ ਜੀ, ਕਰ ਰਹੇ ਹਾਂ।
ਅੱਛਾ ਜੀ।
ਕੋਈ ਬੰਦਾ ਅਰੈਸਟ ਵੀ ਕੀਤਾ ਜੀ?
ਨਹੀਂ, ਅਰੈਸਟ ਕੋਈ ਨਹੀਂ ਹੋਇਆ ਜੀ ਹਾਲੇ ਤੱਕ, ਕਲੀਅਰ ਕਰ ਰਹੇ ਹਾਂ।
ਕੋਈ ਮੈਡਮ ਬਾਹਰ ਜਾਣ ਦਾ ਚੱਕਰ ਸੀ ਕੀ ਹੈ ਆਪਸ ਵਿੱਚ ਇਹਨਾਂ ਦਾ ਰੋਲ ਕੀ ਸੀ?
ਇਹ ਟਰੈਵਲ ਏਜੰਟ ਦਾ ਉੱਥੇ ਮੁਕੱਦਮਾ ਦਰਜ ਹੋਇਆ ਜੀ ਇਹਨਾਂ ਦੇ ਉੱਪਰ, ਉਹਦੇ ਰਿਗਾਰਡਿੰਗ। ਹਾਂਜੀ।
ਤੇ ਹੁਣ ਇਹ ਕਿਹਨੂੰ ਕਿਹਨੂੰ ਅਰੈਸਟ ਕੀਤਾ ਜਲੰਧਰ ਪੁਲਿਸ ਨੇ ਕੋਈ?
ਅਰੈਸਟ ਹਲੇ ਕਿਸੇ ਨੂੰ ਨਹੀਂ ਕੀਤਾ ਜੀ, ਫਿਲਹਾਲ ਹਲੇ ਕਲੀਅਰ ਕਰ ਰਹੇ ਹਾਂ। ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ, ਅਰੈਸਟ ਨਹੀਂ ਕੀਤਾ ਗਿਆ।
ਅੱਛਾ ਜੀ।
ਤੇ ਹੁਣ ਕਿਹੜੇ ਥਾਣੇ ਦੇ ਵਿੱਚ ਹੈ ਜੀ? ਮੈਂ ਕਿਹੜੇ ਤੇ ਹੁਣ ਇਹ ਰਾਤ ਨੂੰ ਚੌਂਕੀ ਲਿਆਂਦਾ ਗਿਆ ਇਹਨਾਂ ਨੂੰ?
ਡਿਵੀਜ਼ਨ ਚਾਰ ਜਲੰਧਰ। ਇਹਨਾਂ ਨੂੰ ਵੈਰੀਫਾਈ ਕਰਨ ਵਾਸਤੇ ਲਿਆਂਦਾ ਗਿਆ ਜੀ।
ਠੀਕ ਹੈ, ਵੈਰੀਫਾਈ ਕੀਤੀ ਹੋ।
ਜੀ ਬਿਲਕੁਲ।
ਕਿੰਨੇ ਬੰਦੇ ਟੋਟਲ ਇਹਨਾਂ ਦੇ ਹੈਗੇ ਜਿਹੜੇ ਹੁਣ ਲਿਆਂਦੇ?
ਟੋਟਲ ਫਿਲਹਾਲ ਦੋ ਨੇ।
ਠੀਕ ਹੈ।
ਮੈਮ, ਇਮੀਗ੍ਰੇਸ਼ਨ ਦਾ ਕੋਈ ਪੈਸੇ ਦਾ ਵੀ ਕੋਈ ਹੈਗਾ ਜੀ ਲੈਣ ਦੇਣ, ਜਿਵੇਂ ਇਮੀਗ੍ਰੇਸ਼ਨ ਦੀ ਗੱਲ ਹੋ?
ਉਹ ਜਲੰਧਰ ਦੀ ਐਫ ਆਈ ਆਰ ਹੈ ਜੀ, ਉਹਦੇ ਬਾਰੇ ਉੱਥੋਂ ਦੀ ਪੁਲਿਸ ਪਾਰਟੀ ਆਈ ਹੋਈ ਹੈ, ਉਹ ਕਲੀਅਰ ਕਰ ਰਹੇ ਆ ਵੀ ਕੀ ਮੈਟਰ ਹੈ, ਕਿਸ ਰਿਗਾਰਡਿੰਗ ਨੂੰ ਅਰੈਸਟ ਕੀਤਾ ਜਾਣ ਲਈ ਕਰਨ ਆਏ ਸੀ ਇੱਥੇ ਉਹ।
ਠੀਕ ਹੈ।
ਮੈਡਮ, ਇਹ ਜਿਨ੍ਹਾਂ ਨੂੰ ਅ, ਹੁਣ ਲਿਆਂਦਾ ਵੈਰੀਫਾਈ ਕਰਨ ਲਈ, ਉਹ 'ਚ ਕਿੰਨੇ ਜੈਂਟਸ ਨੇ ਤੇ ਕਿੰਨੇ ਲੇਡੀ ਨੇ?
ਇੱਕ ਜੈਂਟਸ, ਇੱਕ ਲੇਡੀ ਹੈ।
ਠੀਕ ਹੈ।
ਹਾਂਜੀ।
ਸੌ ਛੇ, ਚਾਰ ਸੌ ਵੀਹ, ਇੱਕ ਸੌ ਵੀਹ ਬੀ ਆਈ ਪੀ ਸੀ, ਤੇਰਾਂ ਪੀ ਟੀ ਪੀ ਆਰ ਐਕਟ ਵੀਹ ਸੌ ਚੌਦਾਂ,
ਹੂੰ
ਚੱਲ ਨੀਚੇ ਕਰੋ।
ਜੀ ਬਣਾ ਦੇ।
ਥਾਣਾ ਡਿਵੀਜ਼ਨ ਨੰਬਰ ਚਾਰ।
ਹੂੰ
ਉਹਦੇ ਸੰਬੰਧੀ ਤਫਤੀਸ਼ 'ਚ ਆਏ ਆ ਜੀ।
ਹੂੰ
ਤੇ ਲੜਕਾ ਅਮਿਤ ਕੁਮਾਰ ਤੇ ਲੜਕੀ ਪੂਜਾ ਦਾ ਨਾਮ ਵਿੱਚ, ਤੇ ਅਸੀਂ ਇਹ ਵੈਰੀਫਾਈ ਕਰਕੇ ਜੋ ਅਗਲੀ ਬਣਦੀ ਕਾਰਵਾਈ।
ਹੂੰ ਤੇ ਸਰ, ਕੋਈ ਇਮੀਗ੍ਰੇਸ਼ਨ ਦਾ ਮਾਮਲਾ ਦੱਸਿਆ ਜਾ ਰਿਹਾ ਜੀ?
ਹਾਂਜੀ, ਇਮੀਗ੍ਰੇਸ਼ਨ ਦਾ
ਤੇ ਸਰ ਕੀ ਸਰ ਅ, ਤੁਸੀਂ ਦੋ ਜਣੇ ਜਿਹੜੇ ਪਕੜਨਾ ਹੈ, ਕੀ ਪੈਸੇ ਦਾ ਲੈਣ ਦੇਣ ਸੀਗਾ ਕੋਈ?
ਜੀ।
ਥੋੜਾ ਸਾ ਬਰੀਫ ਕਰ ਦਿਓ ਜੀ।
ਪੈਸੇ ਨੇ ਇਹਨਾਂ ਕੁਝ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਮਾਰੀ ਹੈ, ਉਸ ਚੀਜ਼ ਨੂੰ ਵੈਰੀਫਾਈ ਕਰਨਾ।
ਅੱਛਾ ਜੀ।
ਤੇ ਜਲੰਧਰ ਦੇ ਵਿੱਚ
ਕਿੰਨੇ ਲੋਕਾਂ ਨਾਲ ਇਦਾਂ ਦਾ?
ਇਹਦੇ ਬਾ
ਕਿੱਥੇ ਇਹਨਾਂ ਦਾ ਆਫਿਸ ਕਿੱਥੇ ਹੈਗਾ ਜਿੱਥੋਂ ਇਹ ਤੁਸੀਂ ਦੱਸਦੇ ਪਏ ਵੀ ਗੱਲ?
ਇਹ ਇਹਦੇ ਬਾਰੇ ਮੈਨੂੰ ਪਤਾ ਨਹੀਂ, ਇਹਦੇ ਬਾਰੇ ਏਸੀਪੀ ਸਾਹਿਬ ਪਤਾ ਹੋਣਾ।
ਇਹ ਸਰ ਕਿੰਨੇ ਬੰਦਿਆਂ ਨਾਲ ਫਰੋਡ ਹੋਇਆ ਜੀ?
ਚਾਰ ਬੰਦਿਆਂ ਨਾਲ,
ਚਾਰ ਬੰਦਿਆਂ। ਸਰ, ਕਿੰਨੇ ਕਿੰਨੇ ਕੁ ਅਮਾਉਂਟ ਹੈ?
ਸਾਢੇ ਨੌ ਲੱਖ ਰੁਪਏ।
ਸਾਢੇ ਨੌ ਲੱਖ। ਇੱਕ ਸਰ ਇਹਨਾਂ ਦਾ ਕਿਹਾ ਜਾ ਰਿਹਾ ਕਿ ਜਿਹੜਾ ਇੱਕ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਉਹ ਸਹੀ ਗੱਲ ਹੈ ਜੀ?
ਉਹਦੇ ਬਾਰੇ ਮੈਨੂੰ ਕੋਈ ਕੁਛ ਪਤਾ
ਇਹ ਸਰ ਤੁਸੀਂ ਮਤਲਬ ਇਮੀਗ੍ਰੇਸ਼ਨ ਦੇ ਮਾਮਲੇ ਜਿਹੜਾ ਫਰੋਡ ਕੀਤਾ,
ਨਹੀਂ। ਅਸੀਂ ਆਪਣੇ ਮੈਟਰ ਵੱਖਰੇ ਐਫ ਆਰ ਦੇ ਸਾਂਝੇ, ਉਹਦੇ ਮੈਟਰ ਮੈਨੂੰ ਨਹੀਂ ਪਤਾ।
ਇਹ ਸਰ ਕਿਹੜੀ ਜਗ੍ਹਾ ਤੋਂ ਪਕੜੇ ਦੋਨੋਂ ਜਣੇ?
ਆਹ ਸਾਹਮਣੇ ਤੁਹਾਡੇ ਜਿਹੜਾ ਪਾਸਪੋਰਟ ਦਾ ਦਫ਼ਤਰ ਹੈ।
ਪਾਸਪੋਰਟ ਦਾ।
ਹਾਂਜੀ,
ਤੇ ਸਰ ਇਹਨਾਂ ਨੂੰ ਕੋਈ ਨੋਟਿਸ ਦਿੱਤਾ ਚੁਤਾਲੀ ਏ ਦਾ ਜਾਂ ਕੋਈ ਨੋਟਿਸ ਦਿੱਤਾ ਸੀ ਇਹਨਾਂ ਨੂੰ ਕਿ
ਤੇ ਹੁਣ
ਉਹ ਸਾਡੇ ਏਸੀਪੀ ਸਾਹਿਬ ਵੱਲੋਂ ਦਿੱਤਾ ਜਾਂਦਾ, ਨਾ ਕਿ ਮੇਰੇ ਵੱਲੋਂ ਦਿੱਤਾ ਜਾਂਦਾ।
ਅੱਛਾ, ਦਿੱਤਾ ਗਿਆ ਕਿ ਨਹੀਂ ਦਿੱਤਾ ਗਿਆ?
ਪਹਿਲਾਂ ਦਿੱਤੇ ਗਏ ਨੇ, ਪਰ ਉਸ ਪਤੇ ਤੇ ਨਹੀਂ ਰਹਿਣਾ ਪਾਇਆ ਗਿਆ, ਬਾਅਦ ਚ ਕਲੀਅਰ ਕਰਕੇ ਕਰ ਦਾਂਗੇ।
ਠੀਕ ਠੀਕ ਹੈ ਭਾਜੀ।